ਏਸ਼ੀਅਨ ਖੇਡਾਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਜੂਡੋ ਖੇਡ ਵਿੱਚ ਦੂਸਰਾ ਸਥਾਨ ਹਾਸਲ ਕਰਨ ਵਾਲੇ ਰਾਮ ਕੁਮਾਰ ਵਾਸੀ ਝਿੰਜੜੀ ਨੂੰ ਅੱਜ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਪਿੰਡ ਪੁੱਜ ਕੇ ਜਿੱਥੇ ਸਨਮਾਨ ਕੀਤਾ, ਉੱਥੇ ਹੀ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਵੀ ਕੀਤੀ।
ਭਾਜੀ, ਤੁਸੀਂ ਬੋਲੋ ਤੁਹਾਡੇ ਪਿੰਡ ਦਾ ਇਹ ਜਿਹੜਾ ਕੈਡਟ ਇੱਕ ਨਾ ਹੁਣ ਨਾਲੇ ਮੈਂ ਕਿਹਾ ਚੱਲ ਪਹਿਲਾਂ ਨਿਬੇੜ ਲਈਏ। ਬੋਲੇ।
ਗੱਲ ਹੈ, ਸਾਡੇ ਹਲਕੇ ਦੇ ਪਿੰਡ ਝਿੰਜੜੀ ਦੇ ਨੌਜਵਾਨ ਰਾਮ ਕੁਮਾਰ ਨੇ ਪੂਰੇ ਹਲਕੇ ਦਾ, ਪੰਜਾਬ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਤਾਈਪਾਈ ਵਿਖੇ ਹੋਈ ਜਿਹੜੀ ਗੇਮ ਆ, ਉਹਦੇ ਵਿੱਚ ਸਿਲਵਰ ਮੈਡਲ ਜਿਹੜਾ ਵਿਜੇਤਾ ਬਣ ਕੇ ਆਇਆ ਤੇ ਇਸ ਤੋਂ ਬਾਅਦ ਹੁਣ ਇਹ ਵਰਲਡ ਲੈਵਲ ਦੇ ਲਈ ਜਿਹੜੀ ਕੰਪੀਟੀਸ਼ਨ ਹੈ, ਸਿਲੈਕਟ ਹੋਇਆ। ਸਖਤ ਮਿਹਨਤ ਕਰਕੇ, ਸਖਤ ਪਸੀਨਾ ਬਹਾ ਕੇ, ਰੋਜ਼ ਘੰਟਿਆਂ ਬੱਧੀ ਪ੍ਰੈਕਟਿਸ ਕਰਕੇ, ਨਾਲ ਆਪਣੀ ਪੜ੍ਹਾਈ ਦੇ ਨਾਲ ਨਾਲ ਇਹ ਕੀਰਤੀਮਾਨ ਹਾਸਲ ਕੀਤਾ ਹੈ ਤੇ ਮੈਨੂੰ ਉਮੀਦ ਹੈ ਇਸ ਤੋਂ ਬਾਅਦ ਅ, ਅ, ਇਹ ਨੌਜਵਾਨ, ਸਾਡਾ ਕਾਬਿਲ ਨੌਜਵਾਨ ਰਾਮ ਕੁਮਾਰ, ਹਜੇ ਇਹ ਮੈਡਲ ਇੱਕ ਸ਼ੁਰੂਆਤ ਹੈ, ਇਸ ਤੋਂ ਬਾਅਦ ਹੋਰ ਬਹੁਤ ਸਾਰੇ ਮੈਡਲ ਵੱਖ-ਵੱਖ ਵਰਲਡ ਚੈਂਪੀਅਨਸ਼ਿਪਸ ਦੇ ਵਿੱਚ, ਏਸ਼ੀਅਨ ਚੈਂਪੀਅਨਸ਼ਿਪਸ, ਓਲੰਪਿਕਸ ਦੇ ਵਿੱਚ ਲੈ ਕੇ ਆਊਗਾ। ਪ੍ਰਮਾਤਮਾ ਅ, ਇਸ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਮੈਂ ਅ, ਖਾਸ ਕਰਕੇ ਇਹਨਾਂ ਦੇ ਮਾਤਾ-ਪਿਤਾ ਨੂੰ, ਸਾਰੇ ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਅ, ਜਿਨ੍ਹਾਂ ਦੀ ਚੰਗੀ ਪਰਵਰਿਸ਼ ਸਦਕਾ ਅ, ਇਹ- ਇਸ ਬੱਚੇ ਨੇ ਅ, ਇੰਨਾ ਨਾਮ ਰੌਸ਼ਨ ਕੀਤਾ ਹੈ।
ਇਹ ਸਾਡੇ ਇਹਦਾ ਬੇਟੇ ਦਾ ਨਾਮ ਹੈ ਜੀ ਰਾਜ ਰਾਮ ਕੁਮਾਰ, ਸਨ ਆਫ ਵਿਜੇ ਕੁਮਾਰ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਹ ਏਸ਼ੀਆ ਦੇ ਅਹ, ਚੀਨ ਦੇ ਵਿੱਚ ਜਿਹੜੀ ਹੈ ਹੁਣ ਇਹ ਨੈਸ਼ਨਲ ਕੈਡਟ ਜਿਹੜੀ ਹੈ, ਇਹ ਅਹ, ਜੂਡੋ ਦੀ ਹੈ, ਇਹ ਚੈਂਪੀਅਨਸ਼ਿਪ ਹੋਈ ਹੈ ਤੇ ਉਹਦੇ ਵਿੱਚ ਮੁੰਡਾ ਇਹ ਸਾਡਾ ਸਿਲਵਰ ਮੈਡਲ ਲੈ ਕੇ ਆਇਆ ਤੇ ਸਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਹੈ। ਤੇ ਇੱਕ ਸਾਡਾ ਪਿੰਡ ਆਮ ਜਿਹਾ ਹੈ, ਜਿੱਥੇ ਕਿ ਅਸੀਂ ਸਾਰੀਆਂ ਸਹੂਲਤਾਂ ਤੋਂ ਪਛੜੇ ਹੋਏ ਹੈ, ਜਿੱਥੇ ਕੋਈ ਗਰਾਊਂਡ ਵੀ ਨਹੀਂ ਹੈ ਜਾਂ ਨਾ ਕਿ ਕੋਈ ਹੋਰ ਕੋਈ ਇਦਾਂ ਦੀ ਸਹੂਲਤ ਹੈ, ਫਿਰ ਵੀ ਸਾਡਾ ਇਹ ਜਿਹੜਾ ਬੇਟਾ ਹੈ ਇੰਨੀ ਬੜੀ ਪਦਵੀ ਤੇ ਸਾ- ਪਹੁੰਚਿਆ, ਸਾਡੇ ਪਿੰਡ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਸਾਡਾ ਪਿੰਡ ਝਿੰਜੜੀ ਲੋਹਰ, ਹਾਂਜੀ, ਅਨੰਦਪੁਰ ਸਾਹਿਬ, ਹਲਕਾ ਅਨੰਦਪੁਰ ਸਾਹਿਬ ਤੇ ਅਹ, ਇਹ ਮਾਣ ਦੀ, ਸਾਡੇ ਇਲਾਕੇ ਲਈ ਮਾਣ ਦੀ ਗੱਲ ਹੈ, ਸਾਡੇ ਸਟੇਟ ਲਈ ਮਾਣ ਦੀ ਗੱਲ ਹੈ, ਸਾਡੇ ਦੇਸ਼ ਲਈ ਮਾਣ ਦੀ ਗੱਲ ਹੈ ਤੇ ਸਾਡੇ ਲਈ ਤਾਂ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ।
ਮੈਡਲ ਜਿੱਤਾ, ਕਿੱਥੇ ਟੂਰਨਾਮੈਂਟ?
ਟੂਰਨਾਮੈਂਟ ਕੈਡਿਟ ਚੈਂਪੀਅਨਸ਼ਿਪ ਦੀ, ਏਸ਼ੀਅਨ ਚੈਂਪੀਅਨਸ਼ਿਪ, ਇਹ ਤਪ- ਅਹ ਤਾਈਪਾਈ 'ਚ ਹੋਇਆ ਕੈਡਿਟ ਦਾ, ਅੰਡਰ ਸਤਾਰਾਂ, ਮਾਈਨਸ ਨੱਬੇ ਕੇਜੀ ਖੇਲਿਆ ਮੈਂ ਕਿਲੋਗ੍ਰਾਮ, ਉਹਦੇ ਵਿੱਚ ਸਿਲਵਰ ਮੈਡਲ ਆਇਆ ਜੀ ਮੇਰਾ।
ਪਹਿਲਾਂ ਵੀ ਕਿਸੇ ਹੋਰ ਟੂਰਨਾਮੈਂਟ ਵਿੱਚ ਭਾਗ ਲਿਆ ਹੋਵੇ?
ਪਹਿਲਾਂ ਮੈਂ ਤਿੰਨ ਚਾਰ ਨੈਸ਼ਨਲ ਆਇਆ ਵਿੱਚ ਗੋਲਡ ਮੈਡਲਿਸਟ ਹੈ।
ਕਿੱਥੇ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਟੈਂਥ ਕਲਾਸ 'ਚ ਪੜ੍ਹਦਾ ਜੀ।
ਕਿੱਥੇ ਪੜ੍ਹਦੇ ਹੋ?
ਮੈਂ ਥ੍ਰੀ ਟੂ ਪੜ੍ਹਦਾ ਜੀ।
ਕਿੱਥੋਂ ਪ੍ਰੇਰਣਾ ਮਿਲੀ, ਕਿੱਥੋਂ ਸਿੱਖਿਆ?
ਸਿੱਖਿਆ ਮੈਂ ਉੱਥੇ ਆਪਣੇ ਮੋਹਾਲੀ, ਇੱਥੇ P I S P I S Sajida ma'am ਕੋਲ ਟ੍ਰੇਨਿੰਗ ਕਰਦਾ, ਉੱਥੇ ਸਿੱਖਿਆ ਸਭ।
ਤੁਹਾਡੇ ਨੇ ਇੱਥੇ ਵੀ ਸਿੱਖਿਆ ਹੈ ਪਿੰਡ 'ਚ?
ਨਹੀਂ, ਉਰੇ ਪਹਿਲਾਂ ਅਕੈਡਮੀ, ਉਰੇ ਸਿਲੈਕਸ਼ਨ ਹੋਈ ਸੀ ਮੇਰੀ, ਸਿੱਧੀ ਉੱਥੇ ਹੋ ਗਈ ਸੀ ਜੀ ਮੋਹਾਲੀ।
ਚਾਈਨਾ ਦੇਸ਼ ਦੇ।
ਚਾਈਨਾ ਤਾਈਪਾਈ ਕੰਟਰੀ 'ਚ ਹੋਈ ਜੀ, ਇਹ ਇੰਟਰਨੈਸ਼ਨਲ ਟੂਰਨਾਮੈਂਟ ਸੀਗਾ। ਮਾਈਨਸ ਨੱਬੇ ਕੇਜੀ 'ਚ ਮੇਰਾ ਉੱਥੇ ਸਿਲਵਰ ਆਇਆ ਜੀ, ਏਸ਼ੀਅਨ ਕੱਪ ਏਸ਼ੀਅਨ ਕੱਪ championship.